ਇਸ ਵੇਲੇ ਤੁਸੀਂ ਗੱਲ ਗੱਲ ਤੋਂ ਪਲਟ ਰਹੇ ਹੋ, ਗੱਲ ਗੱਲ ਤੋਂ ਤੁਸੀਂ ਆਪਦੀਆਂ ਕਹੀਆਂ ਗੱਲਾਂ ਦੇ ਬਿਲਕੁਲ ਉਲਟ ਦਿਸ਼ਾ ਦੇ ਵਿੱਚ ਚੱਲ ਰਹੇ ਹੋ, ਤਾਂ ਕਿਉਂ ਨਾ ਲੋਕ ਸਵਾਲ ਪੁੱਛਣ ਕਿ ਭਾਈ ਤੁਸੀਂ ਗੱਲ ਕੀ ਕੀਤੀ ਸੀ? ਤੁਸੀਂ ਕਿਹਾ ਸੀ ਕਿ ਸਰਕਾਰ ਸੱਥਾਂ 'ਚੋਂ ਚੱਲੇਗੀ। ਤੁਸੀਂ ਕਿਹਾ ਸੀ ਕਿ ਅਸੀਂ ਲੀਡਰ ਨਹੀਂ, ਅਸੀਂ ਤੁਹਾਡੇ ਸੇਵਾਦਾਰ ਹੋਵਾਂਗੇ। ਤੁਸੀਂ ਕਿਹਾ ਸੀ ਕਿ ਅਸੀਂ ਵੱਡੇ ਵੱਡੇ ਕਾਫਲੇ ਲੈ ਕੇ ਨਹੀਂ ਜਾਵਾਂਗੇ, ਅਸੀਂ ਕਿਸੇ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਕਲਚਰ ਚਲਾ ਰੱਖਿਆ ਹੈ ਵੀਆਈਪੀ, ਅਸੀਂ ਉਹ ਵੀਆਈਪੀ ਕਲਚਰ ਨੂੰ ਖਤਮ ਕਰਾਂਗੇ। ਕੀ ਅੱਜ ਉਹ ਵੀਆਈਪੀ ਕਲਚਰ ਬੰਦ ਹੋਇਆ ਹੈ? ਜਿਸ ਦਿਨ ਤੁਸੀਂ ਛਾਜਲੀ 'ਚ ਆਏ, ਪੁਲਿਸ ਦੀਆਂ ਧਾੜਾਂ ਦੇ ਨਾਲ ਆਏ, ਤੇ ਤੁਹਾਡੇ ਤੋਂ ਹੀ ਸਵਾਲ ਪੁੱਛਣੇ ਸੀ, ਕਿਉਂਕਿ ਤੁਸੀਂ ਕਿਹਾ ਸੀ ਕਿ ਬਈ ਇਹਨਾਂ ਲੀਡਰਾਂ ਨੂੰ ਸਵਾਲ ਪੁੱਛੋ। ਤੁਹਾਡੇ ਕਿਸੇ ਨੇ ਇੱਟ ਨਹੀਂ ਮਾਰੀ, ਕਿਸੇ ਨੇ ਰੋੜਾ ਨਹੀਂ ਮਾਰਿਆ। ਤੁਹਾਨੂੰ ਸਵਾਲ ਪੁੱਛਣ ਵਾਸਤੇ ਕਿਸਾਨ ਆਏ ਸੀ ਤੇ ਤੁਸੀਂ ਕਿਸਾਨ ਕੁੱਟੇ, ਕਿਸਾਨਾਂ ਦੇ ਸੱਟਾਂ ਮਾਰੀਆਂ। ਇੱਥੇ ਨਹੀਂ ਗੱਲ ਮੁੱਕਦੀ। ਤੁਸੀਂ ਕਿਹਾ ਸੀ ਇਹ ਗੁੰਡਾ ਰਾਜ ਖਤਮ ਕਰਨਾ ਹੈ, ਤੇ ਕੁਝ ਦਿਨ ਪਹਿਲਾਂ ਤੁਹਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ, ਸਰਹੰਦ ਤੋਂ ਜਿਹੜੇ ਐਮਐਲਏ ਵੀਰ ਨੇ, ਉਹਦੇ ਤੋਂ ਕੁਝ ਸਵਾਲ ਪੁੱਛਣ ਲਈ ਲੋਕ ਇਕੱਠੇ ਹੋਏ ਤੇ ਤੁਹਾਡੇ ਐਮਐਲਏ ਨੇ ਉੱਥੇ 400-500 ਤੁਹਾਡਾ ਸਮਰਥਕ ਕਵਾਂ ਜਾਂ ਗੁੰਡਾਗਰਦੀ ਵਾਲਾ ਕਵਾਂ, ਉਹ ਬੰਦੇ ਇਕੱਠੇ ਕੀਤੇ ਉੱਥੇ। ਪਿੰਡ ਸਾਰਾ ਵਿਰੋਧ ਕਰ ਰਿਹਾ ਹੈ, ਪਿੰਡ ਸਾਰਾ ਸਵਾਲਾਂ ਦੇ ਘੇਰੇ 'ਚ ਲਿਆਉਣਾ ਚਾਹ ਰਿਹਾ ਹੈ, ਪਰ ਤੁਸੀਂ ਉੱਥੇ ਆਪਦਾ 400-500 ਗੁੰਡਾ ਬੁਲਾ ਕੇ, ਕੀ ਫਿਰ ਇਹਨੂੰ ਇਹ ਕਹੀਏ ਕਿ ਇਹਨੂੰ ਗੁੰਡਾ ਰਾਜ ਕਹੀਏ ਜਾਂ ਇਹਦਾ ਬਦਲਾਅ ਆ ਗਿਆ ਕਹੀਏ? ਫਰਕ ਤਾਂ ਕੋਈ ਨਹੀਂ, ਗੱਲ ਤਾਂ ਉਹੀ ਹੈ। ਲੋਕ ਸਵਾਲ ਕੀ ਪੁੱਛਣਾ ਚਾਹੁੰਦੇ ਸੀ, ਮੈਂ ਦੱਸਦਾ। ਭਗਵੰਤ ਮਾਨ ਜੀ, ਤੁਹਾਡੀਆਂ ਹਜ਼ਾਰਾਂ ਸਕਿੱਟਾਂ ਪਈਆਂ ਨੇ ਜਿਹੜੀਆਂ ਪੋਲੀਟੀਕਲ ਲੋਕਾਂ ਦੇ ਖਿਲਾਫ ਨੇ, ਜਿਹੜੀਆਂ ਪੁਲਿਸ ਦੀਆਂ ਗੁੰਡਾਗਰਦੀ ਤੇ ਧੱਕੇਸ਼ਾਹੀ ਦੇ ਖਿਲਾਫ ਨੇ, ਟੀਚਰਾਂ ਦੇ ਜਿਸ ਤਰ੍ਹਾਂ ਦੇ ਸਰਕਾਰਾਂ ਦੇ ਢਿੱਲੇ ਪ੍ਰਬੰਧਾਂ ਦੇ ਚੱਲਦਿਆਂ ਟੀਚਰਾਂ ਦਾ, ਸਕੂਲਾਂ ਦਾ ਬੁਰਾ ਹਾਲ ਹੋਇਆ, ਤੇ ਤੁਸੀਂ ਉਲਟਾ ਟੀਚਰਾਂ ਦੇ ਉੱਤੇ ਸਕਿੱਟਾਂ ਬਣਾਉਂਦੇ ਰਹੇ, ਡਾਕਟਰਾਂ ਤੇ ਸਕਿੱਟਾਂ ਬਣਾਈਆਂ, ਬੱਸਾਂ ਦੇ ਕੰਡਕਟਰ ਤੇ ਡਰਾਈਵਰਾਂ ਤੇ ਸਕਿੱਟਾਂ ਬਣਾਈਆਂ। ਹੁਣ ਜਿਹੜਾ ਤੁਸੀਂ ਉਹ ਕਰਦੇ ਰਹੇ, ਉਹਨਾਂ ਦੇ ਵਿੱਚੋਂ ਜਿਹੜਾ ਤੁਸੀਂ ਪੋਲੀਟੀਕਲ ਲੋਕਾਂ ਦੇ ਸਕਿੱਟਾਂ ਬਣਾਉਂਦੇ ਰਹੇ ਹੋ, ਤੇ ਲੋਕ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦੇ ਸੀਗੇ ਕਿ ਜਿਹੜਾ ਗੁਰਲਾਲ ਘਨੌਰ ਹੈ, ਉਹਦੇ ਬਿਲਕੁਲ ਹਮਾਇਤੀਆਂ ਦੇ ਕੋਲੋਂ ਟਰਾਲੀਆਂ ਫੜੀਆਂ ਗਈਆਂ।
ਤੇ ਤੁਹਾਡੀ ਪੁਲਿਸ ਨੇ ਕੀ ਕੀਤਾ ਹੈ? ਉਹਨਾਂ ਦੇ ਮੁਕੱਦਮਾ ਦਰਜ ਕਰਨ ਦੀ ਬਜਾਏ ਉਲਟਾ ਜਿਹੜੇ ਬੰਦਿਆਂ ਨੇ ਉਹਨਾਂ ਟਰਾਲੀਆਂ ਨੂੰ ਆਇਡੈਂਟੀਫਾਈ ਕੀਤਾ ਹੈ, ਜਿਨ੍ਹਾਂ ਟਰਾਲੀਆਂ ਨੂੰ ਜਾ ਕੇ ਨਿਸ਼ਾਨਦੇਹੀ ਕਰਵਾਈ ਹੈ ਕਿ ਆਹ ਖੜੀਆਂ ਟਰਾਲੀਆਂ, ਪਰਚਾ ਉਹਨਾਂ ਬੰਦਿਆਂ ਤੇ ਹੋਇਆ ਹੈ। ਕੀ ਇਹਨੂੰ ਗੁੰਡਾਗਰਦੀ ਨਾ ਕਹੀਏ? ਕੀ ਤੁਸੀਂ ਆਪਦੇ ਗੁਰਲਾਲ ਘਨੌਰ ਦੇ ਖਿਲਾਫ ਕਾਰਵਾਈ ਕੀਤੀ? ਇਹ ਸਵਾਲ ਪੁੱਛਣੇ ਆ ਲੋਕਾਂ ਨੇ ਤੇ ਪੁੱਛਦੇ ਹੀ ਰਹਿਣਗੇ ਜਿੰਨੀ ਦੇਰ ਤੱਕ ਤੁਸੀਂ ਇਹਨਾਂ ਰਾਹਾਂ ਤੇ ਚੱਲਦੇ ਰਹੋਗੇ। ਹੁਣ ਤੁਹਾਡੇ ਐਮਐਲਏ ਸਾਹਿਬਾਨ ਨੇ ਜਿਹੜੇ ਲੋਕਾਂ ਨਾਲ ਲੜਾਈ ਵਿੱਢਦੇ ਆ ਕਿ ਸਾਨੂੰ ਸਵਾਲ ਕਿਉਂ ਪੁੱਛਦੇ ਹੋ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਇਹ ਸਵਾਲ ਪੁੱਛਣਾ ਬਣਦਾ ਨਹੀਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾ ਕੇ 92 ਐਮਐਲਏ ਜਿਤਾ ਕੇ ਦਿੱਤੇ ਹੋਣ ਔਰ ਉਹਨਾਂ ਹੀ ਲੋਕਾਂ ਦਾ ਸਮਾਨ ਤੁਹਾਡੀ ਪੁਲਿਸ ਹਜ਼ਾਰ ਹਜ਼ਾਰ, 15-1500 ਰੁਪਈਆ ਲੈ ਕੇ ਏਸੀ, ਵਾਸ਼ਿੰਗ ਮਸ਼ੀਨਾਂ, ਕੂਲਰ, ਇਹ ਚੀਜ਼ਾਂ ਚੁਕਾ ਰਹੀ ਹੋਵੇ। ਇਹ ਚੁਕਾਈਆਂ ਗਈਆਂ, ਫਰਿੱਜਾਂ ਚੁਕਾਈਆਂ ਗਈਆਂ, ਈਵਨ ਕਿ ਗੈਸ ਚੁੱਲ੍ਹੇ ਚੁਕਾਏ ਗਏ, ਸਿਲੰਡਰਾਂ ਦੀਆਂ ਤਿੰਨ ਟਰਾਲੀਆਂ ਭਰ ਕੇ ਪੁਲਿਸ ਲੈ ਗਈ। ਹਰ ਟਰਾਲੀ ਦੇ ਵਿੱਚ ਘਰ ਦਾ ਪੂਰਾ ਸਮਾਨ ਸੀ ਤੇ 700 ਟਰਾਲੀ ਸੀ ਕੱਲੇ ਖਨੌਰੀ ਬਾਰਡਰ ਤੇ ਸਾਡੀ ਜਥੇਬੰਦੀ ਦੀ। ਹਾਲਾਂਕਿ ਬਾਕੀ ਜਿਹੜੇ ਮੇਰੇ ਸਾਥੀ ਸੀ ਉੱਥੇ ਦੂਸਰੀਆਂ ਜਥੇਬੰਦੀਆਂ, ਉੱਥੇ ਕੋਟਬੁੱਢਾ ਜੀ ਬੈਠੇ ਸੀ, ਉੱਥੇ ਖੋਸਾ ਸਾਹਿਬ ਬੈਠੇ ਸੀ, ਉੱਥੇ ਭੰਗੂ ਸਾਹਿਬ ਬੈਠੇ ਸੀ, ਉੱਥੇ ਸਾਡੀਆਂ ਹਰਿਆਣੇ ਦੀਆਂ ਜਥੇਬੰਦੀਆਂ ਬੈਠੀਆਂ ਸੀ, ਉੱਥੇ ਹੋਰ ਸਾਰੀ, ਕਹਿਣ ਤੋਂ ਭਾਵ ਬਹੁਤ ਸਾਰੀਆਂ ਜਥੇਬੰਦੀਆਂ ਉੱਥੇ ਬੈਠੀਆਂ ਸੀ। ਸਾਰੀਆਂ ਜਥੇਬੰਦੀਆਂ ਦੀਆਂ ਟਰਾਲੀਆਂ ਅਗਰ ਰਲਾਉਣੇ ਆ ਤਾਂ 800 ਤੋਂ ਉੱਪਰ ਟਰਾਲੀ ਸੀ ਉੱਥੇ। ਉਹਨਾਂ ਟਰਾਲੀਆਂ ਦਾ ਹਰ ਇੱਕ ਦੇ ਵਿੱਚ ਸਮਾਨ ਸੀ ਤੇ ਤੁਸੀਂ ਉਹ ਸਾਰੇ ਦਾ ਸਾਰਾ ਸਮਾਨ ਸਾਡਾ ਤੁਹਾਡੀ ਪੁਲਿਸ ਦੀ ਗੁੰਡਾਗਰਦੀ ਨਾਲ ਖੁਰਦ-ਬੁਰਦ ਹੋਇਆ, ਤੇ ਕੀ ਫਿਰ ਤੁਸੀਂ ਮੁੱਖ ਮੰਤਰੀ ਵਾਲੀ ਜ਼ਿੰਮੇਵਾਰੀ ਨਿਭਾਈ? ਅਗਲੀ ਗੱਲ, ਲੋਕਾਂ ਦਾ ਸਵਾਲ ਹੈ ਕਿ ਜ਼ਿੰਦਗੀ 'ਚ ਇਹ ਕਦੇ ਨਹੀਂ ਹੋਇਆ, ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜੇ, ਮੀਟਿੰਗਾਂ ਦੇ ਦੌਰ ਦੇ ਚੱਲਦਿਆਂ ਕੋਈ ਵੀ ਸਰਕਾਰ ਮੀਟਿੰਗਾਂ ਦਾ ਦੌਰ ਜਦੋਂ ਸ਼ੁਰੂ ਹੋਵੇ ਉਦੋਂ ਮੋਰਚਾ ਤੇ ਹਮਲਾ ਕਰੇ, ਆਗੂਆਂ ਨੂੰ ਗ੍ਰਿਫਤਾਰ ਕਰੇ। ਪਹਿਲੀ ਵਾਰੀ ਤੁਹਾਡੀ ਸਰਕਾਰ 'ਚ ਹੋਇਆ। ਮੈਂ ਕਹਿੰਦਾ ਦੂਜਿਆਂ ਨੂੰ ਵਾਕਿਆ ਹੀ ਗੱਲ ਹੈ, ਤੁਸੀਂ ਕਹਿੰਦੇ ਸੀ ਕਿ ਦੂਜਿਆਂ ਨਾਲੋਂ ਵੱਖਰਾ ਰਾਜ ਦਿਆਂਗੇ, ਵਾਕਿਆ ਵੱਖਰਾ ਰਾਜ ਹੈ। ਦੂਜਿਆਂ ਤੋਂ ਤਾਂ ਇਹ ਨਹੀਂ ਹੋਇਆ ਕਦੇ, ਉਹਨਾਂ ਨੇ ਤਾਂ ਕਦੇ ਨਹੀਂ ਕੀਤਾ ਇਹ ਕੰਮ। ਸੋ ਸਵਾਲ ਨੇ ਜਿਹੜੇ ਲੋਕਾਂ ਦੇ, ਇਹਨਾਂ ਸਵਾਲਾਂ ਦੇ ਜਵਾਬ ਹੈ। ਉਹ ਜਿਹੜਾ ਸਮਾਨ ਗਵਾਚਿਆ ਜਾਂ ਜਿਨ੍ਹਾਂ ਨੇ ਤੁਹਾਡੇ ਪੁਲਿਸ ਮੁਲਾਜ਼ਮਾਂ ਨੇ ਗੁੰਡਾਗਰਦੀ ਅਧਿਕਾਰੀਆਂ ਨੇ ਕੀਤੀ, ਉਹਨਾਂ ਦਾ ਇਨਸਾਫ ਦੇਣ ਦੀ ਬਜਾਏ ਜਦੋਂ ਲੋਕ ਇਨਸਾਫ ਮੰਗਣ ਵਾਸਤੇ ਤੁਰੇ ਤਾਂ ਤੁਸੀਂ ਹਫ਼ਤਾ ਹਫ਼ਤਾ ਫੇਰ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਰੱਖਿਆ ਤੇ ਲੋਕ ਕੁੱਟੇ। ਇਹਦਾ ਮਤਲਬ ਗੁੰਡਾਗਰਦੀ ਕਰ ਰਿਹਾ ਤੇਰਾ ਐਸਐਚਓ, ਤੇਰਾ ਐਸਐਸਪੀ। ਕੀ ਕੰਟਰੋਲ ਕਰ ਰਹੇ ਹੋ ਤੁਸੀਂ? ਤੇ ਜੇਕਰ ਉਹਨਾਂ ਦੀ ਪਿੱਠ ਥਪਥਪਾ ਰਹੇ ਹੋ ਤਾਂ ਕੀ ਬਣਿਆ ਤੁਹਾਡੀਆਂ ਉਹਨਾਂ ਸਕਿੱਟਾਂ ਦਾ, ਜਿਹੜੀਆਂ ਬਹੁਤ ਸਾਰੀਆਂ ਤੁਹਾਡੀਆਂ ਸਕਿੱਟਾਂ ਆਉਂਦੀਆਂ ਨੇ? ਉਹ ਫੋਨ ਕਰਦੇ, ਫੋਨ ਕਰਦੇ ਪੁੱਤ।
ਕੀ ਬਣਿਆ ਤੁਹਾਡੀਆਂ ਉਹਨਾਂ ਸਕਿੱਟਾਂ ਦਾ? ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ, ਸਤਿਕਾਰਯੋਗ ਮੁੱਖ ਮੰਤਰੀ ਜੀ, ਮੈਂ ਇੱਕ ਗੱਲ ਹੋਰ ਤੁਹਾਡੇ ਧਿਆਨ 'ਚ ਲਿਆ ਰਿਹਾ ਆ। ਕੁਝ ਦਿਨ ਪਹਿਲਾਂ ਫਰੀਦਕੋਟ ਜ਼ਿਲ੍ਹੇ ਦਾ ਇੱਕ ਪਿੰਡ ਹੈ ਚਹਿਲ, ਤੇ ਉੱਥੋਂ ਦਾ ਇੱਕ ਨੌਜਵਾਨ ਮੁੰਡਾ ਅਰਸ਼ਦੀਪ ਅਗਨੀਵੀਰ ਸ਼ਹੀਦ ਹੋਇਆ ਹੈ। ਜਾ ਕੇ ਉਹ ਮਾਂ ਨੂੰ ਦੇਖੋਗਾ ਭਲਾ ਉਹਦਾ ਹਾਲ ਕੀ ਹੈ, ਉਹ ਬਾਪ ਦਾ ਹਾਲ ਦੇਖੋਗਾ ਭਲਾ ਕੀ ਹੈ। ਤੇ ਬਿਲਕੁਲ ਉਹਦਾ ਜਿਸ ਦਿਨ ਸੰਸਕਾਰ ਹੋਇਆ ਹੈ, ਉਸ ਤੋਂ ਦੂਸਰੇ ਦਿਨ ਬੀਬਾ ਜੀ ਗੁਰਪ੍ਰੀਤ ਕੌਰ ਸਾਡੇ ਲਈ ਤਾਂ ਧੀਆਂ ਦੇ ਸਮਾਨ ਹੈ। ਵੈਸੇ ਤਾਂ ਤੁਹਾਡਾ ਵੀ ਜ਼ਿੰਦਗੀ ਦਾ ਤਜਰਬਾ ਬਹੁਤ ਹੋ ਗਿਆ, ਮੇਰੀ ਤੇ ਤੁਹਾਡੀ ਉਮਰ ਦਾ ਕੋਈ ਬੜਾ ਫਰਕ ਨਹੀਂ ਹੋਣਾ। ਕੀ ਕਦੇ ਇਹ ਹੁੰਦਾ ਹੈ? ਲੋਕ ਤਾਂ ਇਹ ਕਰਦੇ ਹੁੰਦੇ ਆ ਕਿ ਜੇਕਰ ਪਿੰਡ ਦੇ ਵਿੱਚ ਕੋਈ ਦੁਖਾਂਤ ਵਾਪਰ ਜੇ ਔਰ ਦੂਜੇ ਘਰੇ ਪਿੰਡ 'ਚ ਬੇਟੇ ਦਾ ਜਨਮ ਹੋਇਆ ਹੋਵੇ ਤੇ ਲੋਕ ਆਪਦੇ ਘਰੇ ਬੇਟੇ ਦੇ ਜਨਮ ਦੀ ਖੁਸ਼ੀ ਨਹੀਂ ਮਨਾਉਂਦੇ। ਤੇ ਤੁਸੀਂ ਕਿਸ ਗੱਲ ਦੀ ਖੁਸ਼ੀ ਮਨਾਉਣ ਲੱਗੇ ਸੀ ਜਸ਼ਨਦੀਪ ਕਰਕੇ? ਜਸ਼ਨ ਜੀਤ ਵਰਗੇ ਪ੍ਰੋਗਰਾਮ ਕਰਨਾ, ਮੈਂ ਕਹਿੰਦਾ ਠੀਕ ਹੈ, ਨਾਰਮਲ ਹਾਲਾਤਾਂ ਦੇ ਵਿੱਚ ਇਹ ਹੋ ਜਾਏ ਕੋਈ ਦਿੱਕਤ ਨਹੀਂ, ਲੇਕਿਨ ਜਿਨ੍ਹਾਂ ਨੇ ਤੁਹਾਨੂੰ ਜਸ਼ਨ ਜੀਤ ਮਨਾਉਣ ਦੇ ਕਾਬਲ ਬਣਾਇਆ ਉਹਦਾ ਤਾਂ ਸਿਵਾ ਬਲੀ ਜਾਂਦਾ ਹੈ, ਉਹਦੀ ਮਾਂ ਨੂੰ ਤਾਂ ਡੋਬ ਪਈ ਜਾਂਦੇ ਆ, ਔਰ ਤੁਸੀਂ ਇਹ ਕਰ ਰਹੇ ਹੋ। ਕੀ ਇਹ ਸਵਾਲ ਜਵਾਬ ਸਵਾਲ ਲੋਕ ਪੁੱਛਣਗੇ ਨਹੀਂ ਹੈ? ਹੁਣ ਜਦੋਂ ਇਹ ਸਵਾਲ ਪੁੱਛਦੇ ਨੇ, ਤੁਹਾਡੇ ਐਮਐਲਏ ਅੱਗ ਬਬੂਲਾ ਹੋ ਜਾਂਦੇ ਆ ਕਿ ਸਾਥੋਂ ਇਹ ਸਵਾਲ ਕਿਉਂ ਪੁੱਛੇ ਜਾ ਰਿਹਾ। ਭਾਈ ਪੁੱਛਣਗੇ ਲੋਕ, ਇਹ ਸਵਾਲ ਪੁੱਛਣ ਯੋਗ। ਮੈਂ ਅਗਲਾ ਸਵਾਲ ਇਹ ਪੁੱਛਣਾ ਚਾਹਣਾ, ਤੁਸੀਂ ਇੱਕ ਲੈ ਕੇ ਆ ਰਹੇ ਹੋ, ਤੁਸੀਂ ਨਾਂ ਦੇ ਰਹੇ ਹੋ ਸਿੱਖਿਆ ਕ੍ਰਾਂਤੀ। ਸਿੱਖਿਆ ਕ੍ਰਾਂਤੀ ਦਾ ਮਤਲਬ ਕੀ ਹੁੰਦਾ ਹੈ? ਕਿ ਸਿੱਖਿਆ ਦੇ ਵਿੱਚ, ਵਿੱਦਿਆ ਦੇ ਵਿੱਚ ਕ੍ਰਾਂਤੀ ਲਿਆਉਣੀ, ਹਰ ਇੱਕ ਬੱਚੇ ਨੂੰ ਵਿੱਦਿਆ ਪ੍ਰੋਵਾਈਡ ਕਰਵਾਉਣੀ। ਤੇ ਜੇਕਰ ਇਹਨੂੰ ਵੇਖੀਏ, ਲਗਭਗ 40% ਦੇ ਕਰੀਬ ਸਾਡੇ ਸਕੂਲਾਂ ਦੇ ਵਿੱਚ ਹੈੱਡ ਟੀਚਰ ਨਹੀਂ ਹੈ, ਮੁੱਖ ਅਧਿਆਪਕ ਹੈ ਨਹੀਂ। ਰਾਜ ਤੁਹਾਡਾ ਮੁੱਖ ਮੰਤਰੀ ਜੀ, ਤੇ ਜੇ ਉਹ ਹੈ ਨਹੀਂ ਗੇ ਤਾਂ ਫਿਰ ਤੁਸੀਂ ਮੈਨੂੰ ਐ ਅੰਦਾਜ਼ਾ ਲਾ ਕੇ ਦੱਸਿਓ, ਫਿਰ ਉੱਥੇ ਸਿੱਖਿਆ ਦੀ ਕ੍ਰਾਂਤੀ ਕੀ ਆ ਰਹੀ ਹੋਏਗੀ? ਅੱਜ ਮੇਰੇ ਪਿੰਡ ਦੇ ਵਿੱਚ ਤੁਹਾਡੇ ਐਮਐਲਏ ਨੇ ਆਉਣਾ, ਪ੍ਰਾਇਮਰੀ ਸਕੂਲ ਚ ਆਉਣਾ, ਉੱਥੇ ਪਰਮਾਨੈਂਟ ਟੀਚਰ ਨਹੀਂ, ਤੇ ਇੱਕ ਪੁਰਾਣੀ ਕੰਧ ਡਿੱਗੀ ਸੀ, ਉਹ ਕੰਧ ਨੂੰ ਰਿਪੇਅਰ ਕੀਤਾ ਤੇ ਉਹਦਾ ਅੱਜ ਉਦਘਾਟਨ ਕਰਨ ਆ ਰਹੇ। ਯਾਰ, ਉਦਘਾਟਨ ਉਹਨਾਂ ਚੀਜ਼ਾਂ ਦਾ ਹੁੰਦਾ ਜਿਹੜੀ ਚੀਜ਼ ਨਵੀਂ ਬਣੀ ਹੋਵੇ। ਨਵਾਂ ਕੀ ਬਣਾ ਕੇ ਦਿੱਤਾ ਸਕੂਲ ਨੂੰ ਤੁਸੀਂ? ਕੋਈ ਕਮਰੇ ਪਾ ਕੇ ਦਿੱਤੇ ਆ? ਕੋਈ ਨਵੀਂ ਬਿਲਡਿੰਗ ਖੜੀ ਕਰਤੀ? ਟੀਚਰ ਉੱਥੇ ਹੈ ਨਹੀਂ, ਪ੍ਰਬੰਧ ਉੱਥੇ ਹੈ ਨਹੀਂ ਤੁਹਾਡਾ ਕੋਈ, ਤੇ ਇਹਨੂੰ ਤੁਸੀਂ ਨਾਂ ਦੇ ਰਹੇ ਹੋ ਕੀ ਇੱਕ ਕੰਧ ਕੱਢ ਕੇ। ਤੁਸੀਂ ਇਹ ਸਮਝਦੇ ਹੋ ਕਿ ਸਿੱਖਿਆ ਕ੍ਰਾਂਤੀ ਆ ਗਈ? ਤੁਸੀਂ ਜਾਣਦੇ ਹੋ ਨਾ ਰਵਿੰਦਰਨਾਥ ਟੈਗੋਰ ਬਾਰੇ, ਉਹ ਕਿੱਥੇ ਪੜ੍ਹਿਆ ਸੀ ਭਲਾ? ਉਹ ਕਿੱਡੀਆਂ ਕੁ ਮਤਲਬ ਬਿਲਡਿੰਗਾਂ ਵਾਲੇ ਸਕੂਲ 'ਚ ਪੜ੍ਹਿਆ ਸੀ? ਉਹ ਤਾਂ ਦਰਖਤਾਂ ਦੇ ਥੱਲੇ ਪੜ੍ਹ ਕੇ ਐਡਾ ਵੱਡਾ ਚਿੰਤਕ ਬਣਿਆ।
ਤੇ ਸੋ ਉਹਨਾਂ ਬੱਚਿਆਂ ਨੂੰ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਬਿਲਡਿੰਗਾਂ ਦੀ ਬਜਾਏ, ਇਹਨਾਂ ਕੰਧਾਂ ਦੀ ਬਜਾਏ, ਇਹਨਾਂ ਟਾਇਲਟਾਂ ਚੋਂ ਨਹੀਂ ਕ੍ਰਾਂਤੀ ਨਿਕਲਣੀ। ਕ੍ਰਾਂਤੀ ਨਿਕਲਣੀ ਹੈ ਇੱਕ ਟੀਚਰ ਚੋਂ। ਅਗਰ ਟੀਚਰ ਪ੍ਰੋਵਾਈਡ ਕਰਵਾਓਗੇ ਤਾਂ ਕ੍ਰਾਂਤੀ ਬਣੇਗੀ। ਫਿਰ ਇਹ ਪ੍ਰੋਗਰਾਮ ਤੁਸੀਂ ਚਲਾ ਰਹੇ ਹੋ, ਬੱਚੇ ਵਿਚਾਰੇ ਤੁਹਾਡੇ ਟੀਚਰ ਭੇਜਦੇ ਆ ਘਰਾਂ 'ਚ, ਉਹ ਕਹਿੰਦੇ ਨੇ ਕਿ ਆਪਾਂ ਸਕੂਲ ਦੇ ਅੰਦਰ ਤੀਆਂ ਲਾਉਣੀਆਂ। ਮੈਨੂੰ ਇਹ ਦੱਸਿਓ ਕਿ ਸਕੂਲ ਤੀਆਂ ਲਾਉਣ ਵਾਸਤੇ ਹੁੰਦੇ ਆ? ਸਕੂਲ ਤੀਆਂ ਲਾਉਣ ਵਾਸਤੇ ਹੁੰਦੇ ਆ ਜਾਂ ਸਕੂਲ ਬੱਚਿਆਂ ਨੂੰ ਪੜ੍ਹਾਉਣ ਲਈ ਹੁੰਦੇ ਆ? ਇਹ ਗੱਲ ਦਾ ਜਵਾਬ ਦਿਓ ਮੁੱਖ ਮੰਤਰੀ ਜੀ। ਸੋ ਮੇਰਾ ਕਹਿਣ ਦਾ ਭਾਵ ਇਹ ਹੈ, ਤੇਰੇ ਐਮਐਲਏ ਦੇ ਦੇਣ ਕਿ ਕੀ ਉਹ ਗੁਰਲਾਲ ਘਨੌਰ ਦੀ ਇਸ ਹਰਕਤ ਦੇ ਨਾਲ ਸਹਿਮਤ ਨੇ? ਜੇ ਸਹਿਮਤ ਆ ਤਾਂ ਫਿਰ ਕਿਉਂ ਨਾ ਲੋਕ ਸਵਾਲ ਕਰਨ ਤੁਹਾਡੇ ਤੇ? ਤੇ ਉਹਨਾਂ ਚੋਂ ਕਿਸੇ ਵੀ ਐਮਐਲਏ ਨੇ, ਕਿਸੇ ਤੁਹਾਡੀ ਪਾਰਟੀ ਨੇ ਗੁਰਲਾਲ ਘਨੌਰ ਦੇ ਖਿਲਾਫ ਕੋਈ ਏਜੰਡਾ ਲੈ ਕੇ ਆਂਦਾ? ਤੁਸੀਂ ਸਾਡੇ ਦੇ ਉੱਤੇ ਧੋਖੇ ਨਾਲ ਮੋਰਚਾ ਚੁਕਾਇਆ, ਤੇਰੇ ਐਮਐਲਏ ਨੇ ਇਕੱਠੇ ਹੋ ਕੇ ਤੇਰੇ ਤੇ ਸਵਾਲ ਕੀਤਾ ਸਰਕਾਰ ਤੇ ਕਿ ਆਪਾਂ ਗਲਤ ਕੀਤਾ, ਤੁਸੀਂ ਇਹਦਾ ਅਹਿਸਾਸ ਕੀਤਾ? ਨਹੀਂ ਕੀਤਾ ਤਾਂ ਫਿਰ ਲੋਕ ਕਿਉਂ ਨਾ ਐਮਐਲਏ ਨੂੰ ਘੇਰ ਕੇ ਸਵਾਲ ਪੁੱਛਣ? ਇਹ ਲੋਕਾਂ ਦੇ ਸਵਾਲ ਨੇ, ਲੋਕ ਇਹ ਪੁੱਛਣਗੇ। ਬਹੁਤ ਸਾਰੇ ਸਵਾਲ ਨੇ ਜਿਹੜੇ ਪੁੱਛਣੇ ਆ ਲੋਕਾਂ ਨੇ। ਯਾਰ, ਇੱਕ ਅੰਦਾਜ਼ਾ ਲਾ ਕੇ ਦੇਖੋ।